ਆ ਜਿਹੜਾ ਇੰਨਾ ਇੰਨਾ ਕੁਇੰਟਲਾਂ ਟੰਨਾਂ ਦੇ ਭਾਅ ਤੁਹਾਡਿਆਂ ਪਿੰਡਾਂ ਦੇ ਵਿੱਚੋਂ ਇਕੱਠਾ ਕਰ ਕਰਕੇ ਇਹ ਰਸਦ ਲੈ ਗਏ, ਹੁਣ ਮੋੜਨ ਦੀ ਵਾਰੀ ਕਿੱਥੇ ਨੇ? ਮੋੜਨਾ ਨਹੀਂ, ਸੇਵਾ ਨਹੀਂ ਕਰਨੀ। ਆ ਜਿਹੜੇ ਕਹਿੰਦੇ ਨੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਵੈਸਣ ਪਾਈਏ, ਆ ਦੁਨੀਆ ਡੁੱਬ ਰਹੀ ਹੈ। ਹੁਣ ਸੇਵਾ ਕਮਾ ਕੇ ਆਪ ਦੀ ਦਰਗਾਹ ਦੀ ਟਿਕਟ ਪੱਕੀ ਕਿਉਂ ਨਹੀਂ ਕਰਦੇ? ਕਿੱਥੇ ਗਵਾਚੇ ਹੈ ਦੱਸੋ ਜੀ, ਬਿਆਨ ਕਰੋ। ਕਿੰਨੀਆਂ ਕੁ ਐਦਾਂ ਦੀਆਂ ਡੇਰੇਦਾਰ ਸੰਪਰਦਾਵਾਂ ਨੇ ਜਿਨ੍ਹਾਂ ਨੇ ਅੱਗੇ ਆ ਕੇ ਮਦਦ ਕੀਤੀ? ਉਂਗਲਾਂ ਦੇ ਉੱਪਰ ਗਿਣ ਕੇ ਦਿਖਾ ਦਿਓ। ਹਰ ਪਿੰਡ 'ਚ ਡੇਰਾ, ਹਰ ਪਿੰਡ 'ਚ ਸਾਧ ਬੈਠਾ, ਇੱਕ ਨਹੀਂ ਕਈ ਬੈਠੇ ਨੇ। ਕਿੱਥੇ ਨੇ ਉਹ ਪੀਰ? ਕਿੱਥੇ ਨੇ ਉਹ ਪੀਰਾਂ ਦੀਆਂ ਮਜ਼ਾਰਾਂ ਵਾਲੇ? ਕਿੱਥੇ ਨੇ ਉਹ ਜਿਹੜੇ ਹੱਥਾਂ ਨਾਲ ਲਿਖ ਕੇ ਵੀਜ਼ੇ ਦਿੰਦੇ ਐ? ਕਿੱਥੇ ਨੇ ਉਹ ਹੱਥਾਂ ਦੇ ਵਿੱਚ ਮੋਹਰ ਬਣਾ ਕੇ ਬੀੜੀਆਂ ਸਿਗਰਟਾਂ ਦੇ?